ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਸੀਐਮ ਭਗਵੰਤ ਮਾਨ ਨੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਦਿੱਤਾ ਕਰਾਰਾ ਜਵਾਬ ਤੇ ਨਾਲ ਹੀ ਨਾਲ ਵਿਕਰਮ ਸਿੰਘ ਮਜੀਠੀਆ ਦੀ ਉਹ ਕਿਹੜੀ ਮੰਗ ਸੀਗੀ ਜ ਜਿਹਨੂੰ ਸੀਐਮ ਭਗਵੰਤ ਮਾਨ ਨੇ ਪੂਰਾ ਕਰਨੇ ਤੋਂ ਇਨਕਾਰ ਕਰ ਦਿੱਤਾ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਿਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੀ ਆ ਉਸ ਤੇ ਵਿਚਾਰ ਹਾਂਜੀ ਪੰਜਾਬੀ ਦਾ ਸਾਸਰਿਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਨੇ ਪਤਨੀ ਕੀ ਕਹਿੰਦੀ ਸੀ ਉਹਦੀ ਕਹਿੰਦੇ ਸਾਡਾ ਗੱਬਰ ਆ ਗਿਆ ਜੀ ڈاکੂ ਆ ਗਿਆ ਜੀ ਪਰ ਅੱਜ ਤੁਹਾਡੇ ਸਾਹਮਣੇ ਕੈਸੀ ਖਬਰ ਸੁਣਾਉਣ ਜਾ ਰਹੇ ਆ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਰਾਤ ਜੇਲ੍ਹ ਦੇ ਵਿੱਚ ਕੀ ਹੋਇਆ ਇਹ ਤਾਂ ਬਹੁਤ ਵੱਡੀ ਖਬਰ ਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਸਹਾਰਾ ਮੰਗ ਲਿਆ ਸੀ ਔਰ ਸੀਐਮ ਮਾਨ ਉਹਦੇ ਉੱਤੇ ਕਿਵੇਂ ਐਕਸ਼ਨ ਕਰਦੇ ਔਰ ਕਿਵੇਂ ਉਸਦੇ ਬਾਰੇ ਬੋਲਦੇ ਨੇ ਇਹ ਵੀ ਤੁਹਾਡੇ ਸਾਹਮਣੇ ਉਹਨਾਂ ਦਾ ਇੱਕ ਬਿਆਨ ਸੁਣਾਉਣ ਜਾ ਰਹੇ ਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਕੀ ਕਹਿੰਦੇ ਆ ਭਗਵੰਤ ਮਾਨ ਸਾਹਿਬ ਇਹ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ ਇੱਕ ਵੀਡੀਓ ਦੇ ਜ਼ਰੀਏ ਦੇਖੋ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਕਹਿੰਦਾ ਕਹਿੰਦਾ ਮੇਰੀ ਬਾਰਕ ਬਦਲ ਦਿੱਤੀ ਜਾਵੇ ਕਿਉਂਕਿ ਉਹਦੇ ਵਿੱਚ 9 ਗੈਸਟਰ ਬੰਦ ਕਰ ਦਿੱਤੇ ਗਏ ਨੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਕਹਿੰਦੇ ਸਹਰਾਣਾ ਵੰਗ ਰਿਆ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਦੀ ਹੈ ਗੱਲ ਤਾਂ ਆਦੇ ਭਗਵਾਨ ਤੇ ਮਾਨ ਸਰ ਕੀ ਕਹਿੰਦੇ ਨੇ ਇਹ ਵੀ ਬੜੀ ਸੁਣਨ ਵਾਲੀ ਗੱਲ ਹੈ ਕਿਉਂਕਿ ਮੁੱਖ ਮੰਤਰੀ ਨੇ ਸਿੱਧੇ ਤੌਰ ਦੇ ਉੱਤੇ ਇੱਕ ਐਸਾ ਜਵਾਬ ਦਿੱਤਾ ਕਿ ਜਿਹੜਾ ਬਾਦਲਾਂ ਦੇ ਵੀ ਜਾ ਕੇ ਚੁੱਭ ਗਿਆ ਔਰ ਉਸ ਵਿਕਰਮ ਸਿੰਘ ਮਜੀਠੀਆ ਦੇ ਵੀ ਜਿਹੜਾ ਹੈ ਕਰਕੇ ਮੁੱਛਾ ਚੜਾਉਂਦਾ ਸੀ ਉਸ ਬੰਦੇ ਨੂੰ ਜੇਲ੍ਹ ਦੇ ਅੰਦਰ ਕਿਵੇਂ ਰੱਖਿਆ ਬਿਕਰਮ ਸਿੰਘ ਮਜੀਠੀਆ ਨੂੰ ਭਗਵੰਤ ਮਾਨ ਸਾਹਿਬ ਨੇ ਇਹ ਵੀ ਤੁਹਾਡੇ ਸਾਹਮਣੇ ਅੱਜ ਬਿਆਨ ਸੁਣਾਉਣ ਜਾ ਰਿਹਾ ਮੈਂ ਮੁੱਖ ਮੰਤਰੀ ਸਾਹਿਬ ਦਾ ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਆ ਉਹਨਾਂ ਨੇ ਵੀ ਨਖਲ ਲਾ ਗਈ ਨਹੀਂ ਕਿਉਂਕਿ ਉਹਨੇ 540 ਕਰੋੜ ਦਾ ਇੱਕ ਦਾਵਾ ਕੀਤਾ ਕਹਿੰਦੀ ਜੇਕਰ 540 ਕਰੋੜ ਨਾ ਮਿਲੇ ਕਿ ਭਗਵੰਤ ਮਾਨ ਸਰਕਾਰ ਸਾਨੂੰ 540 ਕਰੋੜ ਦੇਊਗੀ ਉਹਦੇ ਉੱਤੇ ਵੀ ਭਗਵੰਤ ਮਾਨ ਸਾਹਿਬ ਦਾ ਬਿਆਨ ਆ ਗਿਆ ਯਾਨੀ ਉਹਨਾਂ ਨੇ ਇੱਕ ਮੋੜਮਾ ਜਵਾਬ ਦੇ ਦਿੱਤਾ ਇਹਨਾਂ ਦੀ ਪਤਨੀ ਨੂੰ ਔਰ ਵਿਕਰਮ ਸਿੰਘ ਮਜੀਠੀਆ ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ ਇਹ ਖਬਰ ਬਹੁਤ ਵੱਡੀ ਖਬਰ ਹੈ ਪਹਿਲਾਂ ਮੈਂ ਤੁਹਾਨੂੰ ਉਹ ਖਬਰ ਸੁਣਾਉਂਗਾ ਕਿ ਜਿਹੜੀ ਮੁੱਖ ਮੰਤਰੀ ਸਾਹਿਬ ਉਹਦੀ ਪਤਨੀ ਦੀ ਨਕਲ ਲਾਉਂਦੇ ਹੋਇਆ ਉਹਨੂੰ ਜਵਾਬ ਕਿਉਂ ਨਹੀਂ ਦਿੰਦੇ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰੂਗਾ ਜਿਹੜੀ ਕਿ ਵਿਕਰਮ ਸਿੰਘ ਮਜੀਠੀਆ ਦੀ ਜੇਲ੍ਹ ਦੇ ਵਿੱਚੋਂ ਸਹਾਰਾ ਮੰਗਣ ਦੀ ਹੈ ਤਬੇ ਮੁੱਖ ਮੰਤਰੀ ਸਾਹਿਬ ਕੋਲ ਜਦੋਂ ਖਬਰ ਪਹੁੰਚਦੀ ਹੈ ਉਹ ਪੈਂਦਾ ਕਿ ਤੁਸੀਂ ਬਹੁਤ ਵੱਡਾ ਕਾਣ ਕੀਤਾ ਪੰਜਾਬ ਦੇ ਲੋਕਾਂ ਦਾ ਬਹੁਤ ਵੱਡੇ ਪੁੱਤਰ ਦੇ ਉੱਤੇ ਪੰਜਾਬ ਦੇ ਲੋ ਤੁਹਾਡੇ ਵਿੱਚ ਹੋਏ ਚਿੱਟੇ ਦੇ ਨਾਲ ਮਰੇ ਨੇ ਐਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਕੜੇ ਸ਼ਬਦਾਂ ਦੇ ਵਿੱਚ ਇੱਕ ਜਵਾਬ ਦੇ ਦਿੱਤਾ ਵਿਕਰਮ ਸਿੰਘ ਮਜੀਠੀਆ ਨੂੰ ਤੇ ਰਾਤ ਤੌਣੀ ਕਿਵੇਂ ਲੱਗਦੀ ਉਹ ਵੀ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਆ ਪਰ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਸੀਐਮ ਮਾਨ ਕੀ ਕਹਿ ਰਹੇ ਨੇ ਸੁਣੋ ਜਰਾ ਤੇ ਅੰਦਰ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ ਸੋ

ਕਿ ਜਿਵੇਂ ਵਰ ਨਹੀਂ ਹੈਗੇ ਅੱਜ ਤੋਂ ਜਨਾਬੇ ਵਾਲੇ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਭੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 18 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਦੀਆ ਪਰਵਾਰ ਉਨ ਖਾਨਾ ਖਵਾਇ ਸੀ ਤੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਸੀ ਨਾ ਤਾਂ ਸੁਣ ਲਿਆ ਪੰਜਾਬ ਵਾਲੇ ਜਰਨਲ ਆ ਡਾਰ ਨੂੰ ਯਾਨੀ ਇਹਨਾਂ ਲੋਕਾਂ ਨੇ ਆਪਦੇ ਘਰੇ ਯਾਨੀ ਕਿਵੇਂ ਪਨਾਹ ਦਿੱਤੀ ਸੀ ਔਰ ਪਨਾਹ ਹੀ ਨਹੀਂ ਕੱਲੀ ਰੋਟੀ ਵੀ ਖਵਾਈ ਬਲਕਿ 1000 ਬੰਦਾ ਮਾਰਨ ਤੋਂ ਬਾਅਦ ਅਕਾਲ ਤਖਤ ਤੇ ਜਾ ਕੇ ਉਹਦੇ ਸਰੋਪਾ ਵੀ ਪਾ ਦਿੱਤਾ ਸੀ ਯਾਨੀ ਪੰਜਾਬ ਦੀ ਸਿਕੌਮ ਦਾ ਪੰਜਾਬ ਦੇ ਲੋਕਾਂ ਦਾ ਕਿੱਡੇ ਵੱਡੇ ਪੁੱਤਰ ਦੇ ਉੱਤੇ ਘਾੜ ਕੀਤਾ ਇਹ ਤਾਂ ਤੁਹਾਡੇ ਸਾਹਮਣੇ ਆ ਗਿਆ ਹੁਣ ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆ ਨੂੰ ਕਿਨੇ ਖੁੰਝੇ ਲਾਉਂਦਾ ਅੱਗੇ ਜਿਵੇਂ ਜਿਵੇਂ ਸੁਣਦੇ ਜਾਓਗੇ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਜਾਣੀ ਆ ਕਿਉਂਕਿ ਰਾਤ ਬੀਤੀ ਰਾਤ ਜਦੋਂ ਜੇਲ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੇ ਸਰਹਾਰੇ ਦੀ ਮੰਗ ਕੀਤੀ ਕਹਿੰਦਾ ਮੈਨੂੰ ਸਰਹਾਰਾ ਦੇ ਦਿੱਤਾ ਜਾਵੇ ਔਰ ਪੰਜਾਬ ਦੇ ਮੁੱਖ ਮੰਤਰੀ ਤੱਕ ਉਹ ਗੱਲ ਪਹੁੰਚਦੀ ਹੈ ਤਾਂ ਉਸ ਤੋਂ ਫਿਰ ਪੰਜਾਬ ਦਾ ਮੁੱਖ ਮੰਤਰੀ ਕੀ ਬਿਆਨ ਦਿੰਦਾ ਇਹ ਵੀ ਤੁਹਾਡੇ ਸਾਹਮਣੇ ਸੁਣਾਉਣੇ ਆ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਉੱਤੇ ਜਵਾਬ ਇਹੀ ਦਿੱਤਾ ਕਿ ਅੱਜ ਤੁਸੀਂ ਸਹਰਾੜੇ ਮੰਗਦੇ ਹੋ ਨਾ ਤੁਹਾਨੂੰ ਕੋਈ ਸਹਰਾੜਾ ਮਿਲੂਗਾ ਨਾ ਕੋਈ ਤੁਹਾਨੂੰ ਵੀਆਈਪੀ ਟ੍ਰੀਟਮੈਂਟ ਮਿਲੂਗਾ ਤੁਹਾਡੇ ਨਾਲ ਉਹੀ ਸਾਰਾ ਵਰਤਾਅ ਹੋਣਾ ਜਿਹੜਾ ਬਾਕੀ ਦੇ ਕੈਦੀਆਂ ਦੇ ਨਾਲ ਹੋਣਾ ਇਹ ਕੀ ਕਹਿੰਦੇ ਨੇ ਦੂਜੇ ਪਾਸੇ ਪੰਜਾਬ ਦੇ ਅੰਦਰ ਸਾਡੀ ਸ਼ੋਭੀ ਨਾ ਖਰਾਬ ਹੋ ਜੇ ਕਹਿੰਦਾ ਸਾਡਾ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਵਕੀਲ ਕਹਿੰਦਾ ਕੱਲ ਕਹਿੰਦਾ ਸਾਡਾ ਬਿਕਰਮ ਸਿੰਘ ਮਜੀਠੀਆ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ ਇੱਕ ਪਾਸੇ ਖੁਦ ਹੀ ਬਿਆਨ ਕਰ ਜਾਂਦਾ ਕਹਿੰਦਾ ਉਹਦੇ ਕੋਲੇ 9 ਗੈਸਟਰ ਬੰਦ ਕਰ ਦਿੱਤੇ ਗਏ ਨੇ ਬਿਕਰਮ ਸਿੰਘ ਮਜੀਠੀਆ ਦੀ ਵਾਰਕ ਦੇ ਵਿੱਚ ਯਾਨੀ ਉਹਦੇ ਸੈੱਲ ਦੇ ਵਿੱਚ ਵਾਰਕ ਨਹੀਂ ਕਹਿ ਸਕਦੇ ਵਾਰਕ ਬਹੁਤ ਵੱਡੀ ਹੁੰਦੀ ਹੈ ਉਹਦੇ ਸੈੱਲ ਦੇ ਵਿੱਚ 9 ਗੈਸਟਰਾਂ ਦਾ ਦਾਵਾ ਕੀਤਾ ਉਹਨਾਂ ਦੇ ਵਕੀਲ ਨੇ ਵੈਸੇ ਉਹਦੇ ਕੋਲ ਦੋ ਬੰਦੇ ਮੌਜੂਦ ਨੇ ਜਿਨ੍ਹਾਂ ਤੋਂ ਵਿਕਰਮ ਸਿੰਘ ਮਜੀਠੀਆ ਕਹਿੰਦਾ ਸੀ ਮੇਰੀ ਜਾਨ ਨੂੰ ਤਾਂ ਬਹੁਤ ਵੱਡਾ ਖਤਰਾ ਹੈ ਮੇਰੀ ਬਿਹਰਕ ਬਦਲ ਦਿੱਤੀ ਜਾਵੇ ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆ ਨੂੰ ਖੁੰਝੇ ਲਾਉਣ ਦੀ ਧਾਰ ਗਿਆ ਹੁਣ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਚੱਲੀ ਆ ਤੇ ਆਉਣ ਵਾਲੇ 27 ਦੇ ਵਿੱਚ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੁਆਰਾ ਆ ਸਕਦੀ ਹੈ ਇਹ ਕੋਈ ਵੱਡੀ ਗੱਲ ਨਹੀਂ ਹੈ ਕਿਉਂਕਿ ਜਿਹੜੇ ਮੁੱਦੇ ਪੰਜਾਬ ਦੇ ਹਲੇ ਵਾਕੀ ਨੇ ਜਿਨ੍ਹਾਂ ਦੇ ਉੱਤੇ ਹਲੇ ਸਰਕਾਰ ਵੀ ਕੰਮ ਨਹੀਂ ਕਰ ਰਹੀ ਉਹ ਕਿਹੜੇ ਮੁੱਦੇ ਨੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ ਪੰਜਾਬ ਦੇ ਵਿੱਚ ਜਿਹੜੀ ਵੇਅਦਵੀ ਦੇ ਉੱਤੇ ਕਾਨੂੰਨ ਬਣਾਇਆ ਇਸ ਨੂੰ ਲੈ ਕੇ ਪੰਜਾਬ ਦੇ ਲੋਕ ਬੜੇ ਹੀ ਲੋਕ ਇਹਦੇ ਹੱਕ ਦੇ ਵਿੱਚ ਆਏ ਨੇ ਕਿ ਭਾਈ ਪੂਗੰਤਮਾਨ ਸਰਕਾਰ ਨੇ ਵੇਅਦਵੀ ਤੇ ਕਾਨੂੰਨ ਜਿਹੜਾ ਬਿਲ ਪਾਸ ਕੀਤਾ ਕੱਲ ਸੈਸ਼ਨ ਦੇ ਵਿੱਚ ਉਹ ਬਹੁਤ ਚੰਗਾ ਕੀਤਾ ਕਿਉਂਕਿ ਇਹਨਾਂ ਬਾਦਲਾਂ ਦੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਰਾਜ ਦੇ ਵਿੱਚ ਜਿਹੜਾ ਕਾਹਨ ਕੀਤਾ ਬੇਅਦਵੀ ਕੀਤੀ ਆ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੀ ਉਹ ਗੱਲ ਸਾਰੀ ਇਹਨਾਂ ਦੇ ਉੱਤੇ ਹੀ ਪੈਂਦੀ ਆ ਕਿਉਂਕਿ ਜਿਹੜਾ ਇਹਨਾਂ ਨੇ ਆਪਣੇ ਰਾਜ ਦੇ ਵਿੱਚ ਸਿੱਕਾਉਂਦਾ ਵੀ ਕਾਹਨ ਕੀਤਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਗੋਲੀਆਂ ਮਾਰੀਆਂ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਤਸਕਰੀ ਕੀਤੀ ਆ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਿਹੜਾ ਤਸਕਰੀ ਕਰੂਗਾ ਉਹਦੇ ਛੇਤਰ ਵੀ ਪੈਣਗੇ ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਜਾਊਗਾ ਵੀਆਈਪੀ ਕਲਚਰ ਜਿਵੇਂ ਕਿ ਬਾਹਰ ਹੁੰਦਾ ਇਹਨਾਂ ਦਾ ਉਹ ਜੇਲ੍ਹ ਦੇ ਅੰਦਰ ਨਹੀਂ ਹੋਊਗਾ ਕਿਉਂਕਿ ਵੈਸੇ ਵੀ ਜੇਲ੍ਹ ਦੇ ਵਿੱਚ ਨਾ ਕੋਈ ਏਸੀ ਜਿਵੇਂ ਪਹਿਲਾਂ ਗੱਲ ਡੀਸੀ ਕਹਿੰਦੇ ਵਿਕਰਮ ਮਜੀਠੀਆ ਏਸੀ ਮੰਗਦਾ ਜੀ ਕੋਈ ਏਸੀ ਦਾ ਪ੍ਰਬੰਧਨ ਨਹੀਂ ਹੁੰਦਾ ਇਹ ਖਬਰਾਂ ਬਿਲਕੁਲ ਝੂਠ ਨੇ ਔਰ ਦੂਜੇ ਪਾਸੇ ਜਿਹੜੀ ਸਿਹਰਾਣੇ ਵਾਲੀ ਗੱਲ ਹੈ ਉਹ ਖੁਦ ਮੁੱਖ ਮੰਤਰੀ ਨੇ ਕਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਕਿਸੇ ਬਾਹਰਲੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਹੈ ਕਬੇ ਪੰਜਾਬ ਦੀ ਜੇਲ੍ਹ ਦੇ ਵਿੱਚ ਰਸਤੇ ਮਾਹੌਲ ਪੰਜਾਬ ਦਾ ਵੱਡੇ ਪੱਧਰ ਦੇ ਉੱਤੇ ਖਰਾਬ ਹੋ ਸਕਦਾ ਬਹੁਤ ਵੱਡੇ ਪੱਧਰ ਦੇ ਉੱਤੇ ਗੈਰਚੋਰੀ ਪਾਦਾ ਕਰਨ ਵਾਲਾ ਹੀ ਮਜੀਠੀਆ ਔਰ ਇਹੀ ਬਾਦਲ ਪਰਿਵਾਰ ਹੁਣ ਇਹਨੂੰ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਕਹਿੰਦੇ ਜਕਰ ਹੋ ਰਿਹਾ ਕਿ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਸਿਫਟ ਕਰ ਸਕਦੇ ਨੇ ਸੀਐਮ ਮਾਨ ਕਿਉਂਕਿ ਪੰਜਾਬ ਦੇ ਲੋਕਾਂ ਦਾ ਜਦੋਂ ਸਰਵੇ ਕੀਤਾ ਗਿਆ ਉਹਦੇ ਵਿੱਚ ਵੀ ਇਹੋ ਗੱਲ ਆਈ ਕਿ ਭਾਈ ਭਗਵੰਤ ਮਾਨ ਸਾਹਿਬ ਪਹਿਲਾਂ ਜੇ ਤਾਂ ਨਾ ਫੜਦੇ ਔਰ ਨਹੀਂ ਫਿਰ ਇਹਨੂੰ ਇਨਜਾਮ ਤੱਕ ਪਹੁੰਚਾਉਣਾ ਬਣਦਾ ਹੀ ਹੈ ਕੋਈ ਪੰਜਾਬ ਦੇ ਲੋਕ ਕਹਿੰਦੇ ਨੇ ਵੀ ਸਾਡੇ ਜਿਹੜੀਆਂ ਮਾਮਾ ਦੇ ਪੁੱਤ ਮਰੇ ਨੇ ਉਹ ਮਾਮਾ ਅੱਜ ਵੀ ਰੋ ਰਹੀਆਂ ਨੇ ਐਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਐਸਾ ਸਕੰਜਾ ਕੱਸਾ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦਾ ਇਹਨਾਂ ਦੇ ਵਕੀਲ ਦਾਵਾ ਕਰ ਦਿੰਦੇ ਕਹਿੰਦੇ ਅਸੀਂ ਬੇਲ ਤੇ ਲੈ ਕੇ ਆਵਾਂਗੇ 19 ਤਰੀਕ ਨੂੰ ਇਹਦਾ ਰਿਮਾਂਡ ਲਿਆ ਜਾਊਗਾ 19 ਜੁਲਾਈ ਨੂੰ ਇਹ ਵੀ ਤੁਹਾਡੇ ਸਾਹਮਣੇ ਆ ਤਾਂ ਠੀਕਾ ਪੰਜਾਬ ਵਾਲਿਓ ਜਿੰਨੇ ਭੈਣ ਭਰਾ 99 ਚੈਨਲ ਦਾ ਸਬਸਕ੍ਰਾਈਬ ਜ਼ਰੂਰ ਕਰ ਲੈ ਤਾਂ ਫਿਰ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਨੇ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਦਿੱਤਾ ਕਰਾਰਾ ਜਵਾਬ ਕਿ ਜਿਹੜੇ ਅੱਜ ਸੜਕੋ 500 ਕਰੋੜ ਦੀ ਮੰਗ ਕਰਨ ਦੇ ਹੈਗੇ ਜਿਸ ਤਰ੍ਹਾਂ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੇ ਕਿਹਾ ਸੀ ਉਸੇ ਤਰ੍ਹਾਂ ਨਕਲ ਲਾ ਕੇ ਉਹਨਾਂ ਨੇ ਵਸਾ ਔਰ ਦੂਸਰੇ ਪਾਸੇ ਉਹਨਾਂ ਨੇ ਦੱਸਿਆ ਕਿ ਵਿਕਰਮ ਸਿੰਘ ਮਜੀਠੀਆ ਸਹਰਾਣੇ ਦੀ ਮੰਗ ਕਰਦਾ ਹੈ ਸਰਾਣਾ ਮੰਗਦਾ ਲੇਕਿਨ ਅਸੀਂ ਸਾਫ ਇਨਕਾਰ ਕਰ ਦਿੱਤਾ ਕਿ ਜੋ ਅਸੂਲ ਜੋ ਨਿਯਮ ਜਿਹੜੇ ਬਾਕੀ ਕਹਿਦੀ ਹੈ ਉਹਨਾਂ ਵਾਸਤੇ ਹੈ ਇਹਨਾਂ ਵਾਸਤੇ ਵੀ ਉਹੀ ਹੈ ਅੱਜ ਇਹਨਾਂ ਨੂੰ ਆਪ ਨਵ ਜਨੀ ਤਕਲੀਫ ਪਹੁੰਚੀ ਹੈ ਤੇ ਇਹਨਾਂ ਨੇ ਸਿਰ ਤੇ ਬਾਹਮਾ ਰੱਖ ਲਿਆ ਤੇ ਉਸ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਸੀ ਉਹਦੇ ਨਾਲ ਨੇ ਰੰਗ ਖੋਲੇ ਉਹਨੂੰ ਬੇਰੰਗ ਕਰ ਦਿੱਤਾ ਚਿੱਟੇ ਰੰਗ ਚ ਇਹਨਾਂ ਨੇ ਰੰਗ ਦਿੱਤਾ ਉਸ ਪੰਜਾਬ ਦੀ ਇਹ ਹੀ ਮੰਗ ਹੈ ਕਿ ਜੋ ਕੁਝ ਬਾਕੀਆਂ ਨਾ ਕੀਤਾ ਜਾਂਦਾ ਜਾਂ ਜੋ ਬਾਕੀਆਂ ਦੀ ਸਜ਼ਾ ਹੈ ਉਹ ਹੀ ਇਹਨਾਂ ਨੂੰ ਮਿਲੇ ਔਰ ਇਹਨਾਂ ਨੂੰ ਉਹ ਹੀ ਮਿਲੇ ਜੇ ਪੰਜਾਬ ਨੂੰ ਅਸੀਂ پاک ਕਰਨਾ ਹੈ ਪੰਜਾਬ ਨੂੰ ਰੰਗਲਾ ਬਣਾਉਣਾ ਹੈ ਤੇ ਫਿਰ ਇਹ ਸਾਰਾ ਕੁਝ ਕਰਨਾ ਪਏਗਾ ਜਿਹੜਾ ਜਿਹੜਾ ਵੀ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਹੈ ਹਰ ਇੱਕ ਦੇ ਉੱਤੇ ਹੱਥ ਪਾਉਣਾ ਪਏਗਾ ਚਾਹੇ ਉਹ ਮਜੀਠੀਆ ਹੈ ਤੇ ਚਾਹੇ ਬਦਲ ਪਰਿਵਾਰ ਹੈ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਅਗਰ ਕਿਸੇ ਨੇ ਪਹੁੰਚਾਇਆ ਤੇ ਬਦਲ ਪਰਿਵਾਰ ਨੇ ਪਹੁੰਚਾਇਆ ਹੈ ਹੁਣ ਇਹਨਾਂ ਨੂੰ ਬਦਲਾ ਲੈਣ ਦਾ ਮੌਕਾ ਆ ਗਿਆ ਤੇ ਇੱਕ ਇੱਕ ਚੀਜ਼ ਦਾ ਇਹਨਾਂ ਨੂੰ ਹਿਸਾਬ ਲਿਆ ਜਾਏਗਾ ਇਹਨਾਂ ਨੇ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਜਿਹੜੇ ਪੰਜਾਬ ਨੂੰ ਮਾਰਦੇ ਸੀ ਪੰਜਾਬ ਦੇ ਨੌਜਵਾਨਾਂ ਨੂੰ ਮਾਰਦੇ ਸੀ ਵੀਰੋ ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼